ਅ, ਸਤਿ ਸ਼੍ਰੀ ਅਕਾਲ ਜੀ। ਦੋ ਹਜ਼ਾਰ ਚੌਵੀ ਲੋਕ ਸਭਾ ਦਾ ਅਖਾੜਾ ਜਿਹੜਾ ਹੁਣ ਪੂਰੀ ਤਰ੍ਹਾਂ ਭਖ ਚੁੱਕਿਆ। ਚਾਰੇ ਪਾਰਟੀਆਂ ਵੱਲੋਂ ਆਪਣੇ ਆਪਣੇ ਜਿਹੜੇ ਉਮੀਦਵਾਰ ਨੇ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਗੱਲ ਅਸੀਂ ਪਟਿਆਲਾ ਲੋਕ ਸਭਾ ਹਲਕੇ ਦੀ ਕਰਨ ਜਾ ਰਹੇ ਹਾਂ, ਜਿੱਥੋਂ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਵੱਲੋਂ ਵੀ ਅ, ਬੀਤੇ ਦਿਨੀ ਜਿਹੜੇ ਆਪਣੇ ਉਮੀਦਵਾਰ ਨੇ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਹੁਣ ਅਖਾੜਾ ਜਿਹੜਾ ਉਹ ਭਖਦਾ ਨਜ਼ਰ ਆਵੇਗਾ। ਇਸ ਵਿਸ਼ੇ ਤੇ ਅਸੀਂ ਗੱਲਬਾਤ ਕਰਾਂਗੇ। ਸਾਬਕਾ ਕੈਬਨਿਟ ਮੰਤਰੀ ਨੇ ਸੁਰਜੀਤ ਸਿੰਘ ਰੱਖੜਾ। ਰੱਖੜਾ ਸਾਹਿਬ, ਸ਼੍ਰੋਮਣੀ ਅਕਾਲੀ ਦਲ ਪਹਿਲੀ ਵਾਰ ਇਕੱਲਿਆਂ ਚੋਣ ਲੜਨ ਜਾ ਰਹੀ ਹੈ। ਚੋਣ ਮੈਦਾਨ ਦੇ ਵਿੱਚ ਉਮੀਦਵਾਰ ਵੀ ਐਨ ਕੇ ਸ਼ਰਮਾ ਨੂੰ ਉਤਾਰ ਦਿੱਤਾ। ਕਿਸ ਤਰ੍ਹਾਂ ਦੇਖ ਰਿਹਾ ਸ਼੍ਰੋਮਣੀ ਅਕਾਲੀ ਦਲ?
ਮਾਨ ਸਾਹਿਬ, ਦੇਖੋ, ਇਹ ਹੈ ਸ਼੍ਰੋਮਣੀ ਅਕਾਲੀ ਦਲ ਆਪਣੇ ਵਰਕਰਾਂ ਨੂੰ, ਆਪਣੇ ਲੀਡਰ ਸਾਹਿਬਾਨ ਨੂੰ, ਇਮਾਨਦਾਰ, ਦਿਆਨਤਦਾਰ ਕੰਮ ਕਰਨ ਵਾਲੇ ਬੰਦੇ ਨੂੰ ਮੈਦਾਨ 'ਚ ਉਤਾਰ ਰਿਹਾ ਹੈ। ਐਨ ਕੇ ਸ਼ਰਮਾ ਜਦੋਂ ਦਾ ਪੋਲਿਟਿਕਸ 'ਚ ਆਇਆ, ਸਰਪੰਚ ਤੋਂ ਲੈ ਕੇ ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੰਮ ਕਰਦਾ ਹੈ, ਪੂਰੀ ਇਮਾਨਦਾਰੀ ਤੇ ਦਿਆਨਤਦਾਰੀ ਦੇ ਨਾਲ ਕੰਮ ਕਰਦਾ ਹੈ। ਅਸੀਂ ਇਹ ਨਹੀਂ ਹੈ ਕਿ ਦੂਜੀ ਪਾਰਟੀ 'ਚੋਂ ਲਿਆ ਕੇ ਬੰਦੇ ਖੜ੍ਹੇ ਕਰਨੇ ਜਾਂ ਕੁਝ ਹੋਰ ਕਰਨਾ ਹੈ। ਅਸੀਂ ਆਪਣੇ ਵਰਕਰਾਂ ਨੂੰ ਪ੍ਰਮੋਟ ਕਰਦੇ ਹਾਂ ਤੇ ਆਪਣੇ ਆਪ ਹੀ ਵਾਰੀ ਦਿੰਦੇ ਹਾਂ। ਤੇ ਅਸੀਂ ਸਾਰਾ ਸੋਚ ਸਮਝ ਕੇ ਫੈਸਲਾ ਕੀਤਾ। ਸਰ ਸੁਖਬੀਰ ਸਿੰਘ ਬਾਦਲ ਨੇ ਕਈ ਵਾਰ ਬੰਦੇ ਕਹਿੰਦੇ ਤੁਸੀਂ ਖੜ੍ਹੇ ਨਹੀਂ ਹੋਏ ਜੀ, ਬੈਠ ਕੇ ਸਾਡੇ ਨਾਲ ਫੈਸਲਾ ਕੀਤਾ। ਉਹਨਾਂ ਨੂੰ ਮੈਂ ਦੱਸਿਆ ਸੀ ਕਿ ਮੈਂ ਇਲੈਕਸ਼ਨ ਲੜਨੀ ਨਹੀਂ। ਐਨ ਕੇ ਸ਼ਰਮਾ ਆਪਣਾ ਸਭ ਤੋਂ ਵਧੀਆ ਕੈਂਡੀਡੇਟ ਹੈ, ਸਭ ਤੋਂ ਉਹ ਵਧੀਆ ਹੈ, ਕੰਮ ਕਰਨ ਵਾਲਾ, ਇਮਾਨਦਾਰ ਹੈ, ਦਿਆਨਤਦਾਰ ਹੈ। ਤੇ ਉਹਨੇ ਗੱਲ ਉਲਟਾਈ ਨਹੀਂ, ਉਹ ਕਹਿੰਦੇ ਠੀਕ ਹੈ। ਅਸੀਂ ਸਾਰੇ ਵਰਕਰ ਇਕੱਠੇ ਹੋਏ ਤੇ ਸਾਰਿਆਂ ਨੇ ਫੈਸਲਾ ਕਰਤਾ ਕਿ ਆਪਣਾ N K candidate, N K Sharma candidate ਹੋਊਗਾ। ਸੋ ਸਾਡੇ ਕੰਨੀਓਂ ਆਪਣੇ ਵਰਕਰਾਂ ਨੂੰ, ਆਪਣੇ ਚੰਗੇ ਬੰਦਿਆਂ ਨੂੰ ਅੱਗੇ ਲਿਆਂਦਾ ਹੈ। ਬਾਕੀ ਪਾਰਟੀਆਂ ਕੋਈ ਕਿਤੋਂ ਲੈ ਕੇ ਆਉਂਦਾ, ਕੋਈ ਕਿਤੋਂ ਲੈ ਕੇ ਆਉਂਦਾ, ਕੋਈ ਕਿਤੋਂ ਲੈ ਕੇ ਆਉਂਦਾ, ਮੈਂ ਉਹਦੀ ਗੱਲ ਜਾਣਨਾ ਨਹੀਂ ਚਾਹੁੰਦਾ। ਪਰ ਹਮੇਸ਼ਾ ਜੇ ਤੁਹਾਡੀ ਪਾਰਟੀ ਚੰਗੀ ਹੈ ਤਾਂ ਤੁਹਾਡੇ ਵਿੱਚ ਆਪਣੇ ਵਰਕਰ ਹੋਣੇ ਚਾਹੀਦੇ ਨੇ, ਲੀਡਰ ਹੋਣੇ ਚਾਹੀਦੇ ਨੇ।
ਹੂੰ ਬਿਲਕੁਲ ਰੱਖੜਾ ਸਾਹਿਬ ਵਧੀਆ ਇਮਾਨਦਾਰ ਨੇ। ਐਨ ਕੇ ਸ਼ਰਮਾ ਪਹਿਲਾਂ ਵੀ ਵਿਧਾਇਕ ਚੁਣੇ ਗਏ ਨੇ ਬਸੀ ਤੋਂ, ਜਿੱਥੋਂ ਕਿ ਹੁਣ ਉਹਨਾਂ ਨੂੰ ਅਕਾਲੀ ਦਲ ਵੱਲੋਂ ਚੋਣ ਮੈਦਾਨ ਦੇ ਵਿੱਚ, ਕਹਿੰਦੇ ਕਾਂਗਰਸ ਨੂੰ ਵੀ ਆਪਦਾ ਉਮੀਦਵਾਰ ਨਹੀਂ ਲੱਭਿਆ, ਕਹਿੰਦੇ ਆਮ ਆਦਮੀ ਪਾਰਟੀ ਦਾ ਲਿਆਂਦਾ ਲੱਭ ਕੇ।
ਦੇਖੋ, ਗੱਲ ਇਹ ਹੈ ਵੀ ਆਮ ਆਦਮੀ ਪਾਰਟੀ ਨੇ ਵੀ ਆਪਣੇ ਮੰਤਰੀ ਨੂੰ ਖੜ੍ਹਾ ਕਰ ਰਹੇ ਨੇ ਹੁਣ ਉਹ।
ਹੂੰ ਹੂੰ
ਜੇ ਉਹਨਾਂ ਕੋਲ ਬੰਦੇ ਹੋਣ ਤਾਂ ਉਹ ਲੈ ਕੇ ਆਉਣ ਬੰਦੇ ਨੂੰ ਕਿ ਲਓ ਜੀ, ਆਹ ਜਿਹੜੀ ਗੱਲ ਕਰਦੇ ਸੀ ਕਿ ਇੱਥੇ ਆਮ ਬੰਦੇ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ, ਵਰਕਰਾਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ, ਉਹ ਸਾਰੀ ਗੱਲ ਖਾਈ ਗਏ।
ਹੂੰ
ਤੁਸੀਂ ਕਿਤੇ ਦੇਖ ਲਓ, ਜਲੰਧਰ ਬਾਈ ਇਲੈਕਸ਼ਨ ਹੋਈ, ਉੱਥੇ ਦੂਜੀ ਪਾਰਟੀ ਚੋਂ ਲੈਂਦਾ, ਉਹ ਟੈਂਪਰੇਰੀ ਆ ਗਿਆ ਤੇ ਹੁਣ ਫੇਰ ਛੱਡ ਕੇ ਵਗ ਗਿਆ। ਸੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਅੰਤਰ ਹੈ। ਸ਼੍ਰੋਮਣੀ ਅਕਾਲੀ ਦਲ ਜੋ ਕਹਿੰਦਾ ਉਹ ਕਰਦਾ ਹੈ।
ਕਹਿੰਦੇ ਤੁਹਾਡਾ ਵੀ ਪਵਨ ਟੀਨੂ ਵੀ ਛੱਡ ਕੇ ਆਮ ਆਦਮੀ ਪਾਰਟੀ ਚਲਿਆ ਗਿਆ। ਪਹਿਲਾਂ ਕਾਂਗਰਸ ਵਾਲੇ ਨੂੰ ਟਿਕਟ ਦਿੱਤੀ, ਹੁਣ ਕਹਿੰਦੇ ਅਕਾਲੀ ਦਲ ਵਾਲਾ ਲੱਭ ਲਿਆ।
ਦੇਖੋ, ਗੱਲ ਇਹ ਹੈ ਵੀ ਉਹ ਤਾਂ ਬੰਦੇ ਪੱਟਦੇ ਨੇ, ਕੋਈ ਲਾਲਚ ਦਿੰਦੇ ਨੇ, ਕੋਈ ਕੀ ਕਰਦੇ ਨੇ, ਕੀ ਕਰਦੇ, ਇਹ ਤਾਂ ਉਹੀ ਜਾਣਦੇ ਨੇ।
ਹੂੰ ਹੂੰ ਹੂੰ
ਪਰ ਉਹਨਾਂ ਕੋਲ ਬੰਦੇ ਹੈ ਹੀ ਨਹੀਂ। ਜਿਹੜੀਆਂ ਉਹ ਗੱਲਾਂ ਕਰਦੇ ਸੀ ਇਮਾਨਦਾਰੀ ਦੀਆਂ, ਕੱਟੜ ਇਮਾਨਦਾਰੀ ਦੀਆਂ, ਅੱਜ ਤੁਸੀਂ ਦੇਖ ਹੀ ਰਹੇ ਹੋ ਕੀ ਹੋ ਰਿਹਾ।
ਹੂੰ
ਕੇਜਰੀਵਾਲ ਸਾਹਿਬ ਅੰਦਰ ਬੈਠੇ ਨੇ, ਕਿੰਨੇ ਉਹਨਾਂ ਦੇ ਮੰਤਰੀ ਅੰਦਰ ਬੈਠੇ ਨੇ। ਆਹ ਤੁਸੀਂ ਦੇਖ ਲਓ ਵੀ ਜਿਹਦੇ ਆਹ ਸ਼ਰਾਬ ਪਾਲਿਸੀ ਪੰਜਾਬ ਦੇ ਵਿੱਚ ਆ ਗਈ ਤੇ ਇੱਥੇ ਕਿੰਨੇ ਬੰਦੇ ਅੰਦਰ ਜਾਣਗੇ, ਸੋ ਇਹ ਤਾਂ ਬੰਦੇ ਠੀਕ ਹੈ, ਇੱਕ ਵੇਵ ਸੀ, ਇੱਕ ਨੇਰੀ ਸੀ, ਨੇਰੀ ਦੇ ਵਿੱਚ ਆ ਗਏ ਤੇ ਜਿੱਤ ਵੀ ਸੱਤਰ ਸੱਤਰ ਹਜ਼ਾਰ ਵੋਟ ਤੇ ਗਏ ਨੇ।
ਕਿੰਨੇ ਬੰਦੇ ਅੰਦਰ ਜਾਣਗੇ?
ਪਰ ਹੁਣ ਕੰਮ ਕਰਨ ਦੀ ਵਾਰੀ ਆਈ ਹੈ ਤਾਂ ਦੇਖ ਲਓ ਕੀ ਕਰਦੇ ਨੇ, ਕਿੰਨੀ ਇਮਾਨਦਾਰੀ ਹੈ, ਕਿੰਨਾ ਕੁ ਐਡਮਿਨਿਸਟ੍ਰੇਸ਼ਨ ਤੇ ਇਹਦਾ ਕੰਟਰੋਲ ਹੈ, ਇਹ ਮੇਰੇ ਨਾਲ ਵੱਧ ਤੁਸੀਂ ਜਾਣਦੇ ਹੋ।
ਰੱਖੜਾ ਸਾਹਿਬ, ਪਵਨ ਟੀਨੂ ਤੇ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਬੜੇ ਨਜ਼ਦੀਕੀ ਤੇ ਕਿੱਥੇ ਕੁ ਮਤਭੇਦ ਹੋਏ ਨੇ ਜਿਹੜੀ ਉਹਨੂੰ ਪਾਰਟੀ ਨੂੰ ਛੱਡਣਾ ਪਿਆ?
ਦੇਖੋ, ਇਸ ਗੱਲ ਦਾ ਮੈਨੂੰ ਪਤਾ ਨਹੀਂ ਕੀ ਗੱਲ ਹੋਈ ਹੈ ਕੀ ਨਹੀਂ, ਪਰ ਬੰਦਾ ਵਧੀਆ ਸੀ। ਇਹ ਨਹੀਂ ਕਿ ਜੱਜ ਚਲਿਆ ਗਿਆ ਸੀ ਕਹੀਏ ਬੰਦਾ ਮਾੜਾ ਹੈ। ਬਹੁਤ ਵਧੀਆ ਬੰਦਾ ਸੀ, ਬਹੁਤ ਵਧੀਆ ਕੰਮ ਕਰਨਾ ਸੀ। ਸਰ ਸੁਖਬੀਰ ਸਿੰਘ ਬਾਦਲ ਦੇ ਵੀ ਨੇੜੇ ਸੀ, ਸਾਡੇ ਵੀ ਨੇੜੇ ਸੀ, ਮੇਰੇ ਵੀ ਨੇੜੇ ਸੀ।
ਤੁਹਾਡੇ ਬਹੁਤ ਨੇੜੇ ਸੀ।
ਕੁਦਰਤੀ ਕੋਈ ਗੱਲ ਨਹੀਂ ਹੋਈ, ਜੇ ਗੱਲ ਹੁੰਦੀ ਸ਼ਾਇਦ ਅਸੀਂ ਰੋਕ ਵੀ ਲੈਂਦੇ, ਪਰ ਪਤਾ ਨਹੀਂ ਹੁਣ ਇਹ ਤਾਂ ਹੁਣ ਉਹਨਾਂ ਨੂੰ ਪਤਾ ਹੈ ਕਿ ਕੀ ਇਹਨਾਂ ਨੇ ਕਿਹਾ, ਕੀ ਲਾਲਚ ਦਿੱਤਾ, ਕੀ ਨਹੀਂ ਦਿੱਤਾ, ਇਹ ਤਾਂ ਪਰਮਾਤਮਾ ਨੂੰ ਪਤਾ ਜਾਂ ਉਹਨਾਂ ਨੂੰ ਪਤਾ ਹੈ।
ਕੀ ਟਿਕਟ ਮੰਗਦੇ ਸੀ ਟੀਨੂ ਜੀ?
ਨਹੀਂ, ਜੇ ਟਿਕਟ ਮੰਗਦਾ ਹੁੰਦਾ ਟਿਕਟ ਤਾਂ ਅਸੀਂ ਵੀ ਦੇ ਦਿੰਦੇ ਉਹਨੂੰ। ਟਿਕਟ ਆਈ ਮੇਰਾ ਖਿਆਲ ਹੈ ਕੋਈ ਗੱਲ ਹੋ ਨਹੀਂ ਸਕਦੀ ਜੀ, ਟਿਕਟ ਆਈ ਗੱਲ ਨਹੀਂ ਹੋ ਸਕਦੀ, ਕੋਈ ਹੋਰ ਹੀ ਗੱਲ ਹੋ ਸਕਦੀ ਹੈ। ਟਿਕਟ ਕਿਉਂਕਿ ਬੰਦਾ ਚੰਗਾ ਸੀ, ਉਹ ਕੰਮ ਕਰਨ ਵਾਲਾ ਸੀ, ਇਮਾਨਦਾਰ ਸੀ। ਇਹ ਨਹੀਂ ਹੈ ਕਿ ਹੁਣ ਉੱਧਰ ਵਗ ਗਿਆ ਸੀ ਜੀ ਬਹੁਤ ਬੇਈਮਾਨ ਸੀ ਜੀ, ਬੜਾ ਠੱਗ ਸੀ। ਨਹੀਂ, ਜਿਹੜਾ ਚੰਗਾ ਉਹ ਚੰਗਾ ਹੀ ਹੈ।
ਕਿਤੇ ਪੰਜਾਬ ਭਗਵੰਤ ਮਾਨ ਨੇ ਕੋਈ ਵਿਜੀਲੈਂਸ ਦਾ ਤਾਂ ਨਹੀਂ ਡਰਾਵਾ ਦੇ ਤਾ ਕਿਤੇ?
ਨਹੀਂ, ਉਹ ਜੇ ਬੇਈਮਾਨ ਹੋਵੇ ਫਿਰ ਤਾਂ ਡੱਬਾ ਦੇ ਸਕਦਾ ਉਹ।
ਹੂੰ
ਉਹ ਤਾਂ ਬੇਈਮਾਨ ਹੈ ਹੀ ਨਹੀਂ ਸੀ, ਇਮਾਨਦਾਰ ਬੰਦਾ ਸੀ ਜੀ, ਕੰਮ ਕਰਨ ਵਾਲਾ ਬੰਦਾ ਸੀਗਾ।
ਹੂੰ ਪਰ ਉਹ ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਨੂੰ ਬੜਾ ਪਿੰਡਦਾ ਸੀ, ਉਹਨੂੰ ਕੀ ਸੰਘਾਤਾ ਹੈ ਜਾਂ ਫਿਰ?
ਬਸ ਮੈਂ ਇਹੀ ਗੱਲ ਕਹਿ ਰਿਹਾ ਕਿ ਇਸ ਚੀਜ਼ ਦਾ ਮੈਨੂੰ ਪਤਾ ਨਹੀਂ ਹੈ, ਪਰ ਇਹ ਨਹੀਂ ਹੈ ਕਿ ਬੰਦਾ ਮਾੜਾ ਸੀ, ਬੰਦਾ ਚੰਗਾ ਸੀਗਾ, ਸਾਡਾ ਬੰਦਾ ਸੀ, ਖਾਸ ਬੰਦਾ ਸੀ, ਬੜਾ ਕੰਮ ਕਰਨ ਵਾਲਾ ਸੀ।
ਹੂੰ
ਆ ਪਹਿਲੀ ਬਾਈ ਇਲੈਕਸ਼ਨ ਹੋਈ ਹੈ ਜਲੰਧਰ ਦੀ, ਉਹਦੇ 'ਚ ਬਹੁਤ ਵੱਡਾ ਕੰਮ ਕੀਤਾ ਉਹਨੇ।
ਰੱਖੜਾ ਸਾਹਿਬ, ਗੱਲ ਲੋਕ ਸਭਾ ਪਟਿਆਲਾ ਸੀਟ ਦੀ ਕਰ ਰਹੇ ਹਾਂ। ਇੱਕ ਪਾਸੇ ਰਾਜਾ ਸ਼ਾਹੀ ਪਰਿਵਾਰ ਆ, ਇੱਕ ਪਾਸੇ ਸਰਕਾਰ ਆ, ਇੱਕ ਪਾਸੇ ਕਾਂਗਰਸ ਨੇ ਜਿਹੜਾ ਆਮ ਆਦਮੀ ਪਾਰਟੀ ਦੋ ਹਜ਼ਾਰ ਚੌਦਾਂ 'ਚ ਲੋਕ ਸਭਾ ਸੀਟ ਜਿੱਤਿਆ ਸੀ ਧਰਮਵੀਰ ਗਾਂਧੀ, ਤੇ ਦੂਸਰੇ ਪਾਸੇ ਐਨ ਕੇ ਸ਼ਰਮਾ। ਮੁਕਾਬਲਾ ਤਾਂ ਕਹਿੰਦੇ ਸਖਤ ਦੇਖੋ ਚਾਰ ਪਾਰਟੀ 'ਚ ਇਸ ਵਾਰ।
ਦੇਖੋ, ਮੁਕਾਬਲਾ ਤਾਂ ਜਦੋਂ ਆਪਾਂ ਪੇਪਰ ਦੇਣ ਜਾਂਦੇ ਹਾਂ, ਐਗਜ਼ਾਮ ਹੁੰਦਾ ਤਾਂ ਸਾਰਿਆਂ ਨੂੰ ਔਖਾ ਹੁੰਦਾ ਲੱਗਦਾ ਹੈ, ਪਰ ਗੁਰੂ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਜਿੱਦਾਂ ਦਾ ਸਾਡਾ ਅਕਸ ਹੈ, ਜਿੱਦਾਂ ਦਾ ਸਾਡਾ ਕੈਂਡੀਡੇਟ ਹੈ, ਸਾਡਾ ਕੈਂਡੀਡੇਟ ਬਹੁਤ ਵਧੀਆ ਵੋਟਾਂ ਜਿੱਤੂਗਾ, ਇਹ ਮੈਂ ਵਿਸ਼ਵਾਸ ਨਾਲ ਕਹਿ ਸਕਦਾ। ਔਰ ਅਸੀਂ ਸਾਰੇ ਬੰਦੇ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ, ਜਿਹਦੇ ਪਾਰਟੀ ਦੇ ਵਿੱਚ ਕਿਤੇ ਦਫਾੜ ਨਹੀਂ ਹੈ, ਸਾਰੇ ਇਕੱਠੇ ਖੜੇ ਨੇ।
ਵਿਰੋਧ ਬਹੁਤ ਜ਼ਿਆਦਾ ਹੋ ਰਿਹਾ ਬੀਜੇਪੀ ਦਾ, ਇਹਦਾ ਫਾਇਦਾ ਵੀ ਅਕਾਲੀ ਦਲ ਨੂੰ ਮਿਲੂਗਾ? ਪਿੰਡਾਂ ਦੇ ਵਿੱਚ ਤਾਂ ਕਹਿੰਦੇ ਵੜਨ ਨਹੀਂ ਦੇ ਰਹੇ।
ਦੇਖੋ, ਇਹ ਫਾਇਦਾ ਤਾਂ ਹੁੰਦਾ ਹੀ, ਜੇ ਕਿਸੇ ਦਾ ਨੁਕਸਾਨ ਹੁੰਦਾ ਦੂਏ ਦਾ ਫਾਇਦਾ ਤਾਂ ਹੁੰਦਾ ਹੀ ਹੈ ਜੀ।
ਹੂੰ
ਪਰ ਗੱਲ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਨੇ ਬੜਾ ਸੋਚ ਸਮਝ ਕੇ ਫਾਇਦਾ ਲਿਆ। ਅੱਜ ਲੋਕ ਇਹ ਗੱਲ ਦੀ ਤਾਰੀਫ ਵੀ ਕਰਦੇ ਨੇ ਕਿ ਆਪਣੇ ਸਟੈਂਡ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਖੜਾ ਹੈ।
ਹੂੰ ਮੁਕਾਬਲਾ ਕਿਹਦੇ ਨਾਲ ਮੰਨਦੇ ਰੱਖੜਾ ਸਾਹਿਬ? ਸ਼੍ਰੋਮਣੀ ਅਕਾਲੀ ਦਲ ਦਾ ਮੁਕਾਬਲਾ ਪੰਜਾਬ ਦੇ ਵਿੱਚ ਕਿਹੜੀ ਪਾਰਟੀ ਦੇ ਨਾਲ ਹੋਊਗਾ?
ਦੇਖੋ, ਜੇ ਤਾਂ ਮੁਕਾਬਲੇ ਵਾਲੀ ਗੱਲ ਕਰ ਲਈਏ, ਜੇ ਮੈਟ ਦੇ ਉੱਤੇ ਗੱਲ ਕਰ ਲਈਏ ਤਾਂ ਮੈਟ ਦੇ ਉੱਤੇ ਤਾਂ ਹੁਣ ਤੁਸੀਂ ਬੀਜੇਪੀ ਦੀ ਗੱਲ ਕਰ ਲਓ, ਤੁਸੀਂ ਕਾਂਗਰਸ ਦੀ ਗੱਲ ਕਰ ਲਓ, ਉਹਨੇ ਕੈਂਡੀਡੇਟ ਕਿੱਥੋਂ ਲਿਆਂਦਾ, ਤੁਸੀਂ ਆਪ ਦੀ ਗੱਲ ਕਰ ਲਓ, ਇਹਦਾ ਸਾਡਾ ਕੋਈ ਮੁਕਾਬਲਾ ਹੈ ਹੀ ਨਹੀਂ ਕਿਸੇ ਨਾਲ, ਇੱਕ ਨਾਲ ਵੀ ਮੁਕਾਬਲਾ ਹੈ ਨਹੀਂ, ਕੋਈ ਮੁਕਾਬਲਾ ਨਹੀਂ ਹੈ।
ਕਿਸੇ ਪਾਰਟੀ ਨਾਲ ਤੁਹਾਡਾ ਮੁਕਾਬਲਾ
ਸਾਰਾ ਕੁਝ ਗੁਰੂ ਮਹਾਰਾਜ ਦੇ ਹੱਥ, ਪਰਮਾਤਮਾ ਦੇ ਹੱਥ ਹੈ। ਹਮੇਸ਼ਾ ਬੰਦੇ ਨੂੰ ਨਿਮਰਤਾ ਰੱਖਣੀ ਚਾਹੀਦੀ ਹੈ।
ਤੇ ਉਹਦੇ ਨਾਲ ਹੀ ਕੰਮ ਕਰਨਾ ਚਾਹੀਦਾ। ਪਰ ਅੱਜ ਦੀ ਡੇਟ ਦੇ ਵਿੱਚ ਕੋਈ ਮੁਕਾਬਲਾ ਨਹੀਂ ਹੈ।
ਬਿਲਕੁਲ, ਲੋਕ ਸਭਾ ਚੋਣਾਂ ਦੇ ਜਿਹੜੇ ਰਿਜ਼ਲਟ ਨੇ ਉਹ ਸਾਫ਼ ਕਰ ਦੇਣਗੇ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀਆਂ।
ਬਿਲਕੁਲ ਜੀ।
ਹੂੰ
ਆਹ ਪਾਰਲੀਮੈਂਟ ਹੈ ਜਿਹੜੀ, ਇਸ ਪਾਰਲੀਮੈਂਟ ਤੋਂ ਬਾਅਦ ਅਸੈਂਬਲੀ ਦਾ ਆਟੋਮੈਟਿਕ ਪਤਾ ਲੱਗ ਜੂ ਕਿਹਦੀ ਅਸੈਂਬਲੀ ਆਉਣੀ ਹੈ।
ਹੂੰ ਇਹ ਤੋਂ ਪਤਾ ਲੱਗ ਜਾਊਗਾ। ਅੱਜ ਕਹਿੰਦੇ ਮੁੱਖ ਮੰਤਰੀ ਦਿੱਲੀ ਜਾ ਰਹੇ ਨੇ ਜੇਲ੍ਹ ਦੇ ਅੰਦਰ ਮੁਲਾਕਾਤ ਕਰਨ ਲਈ, ਇੱਥੇ ਪੰਜਾਬ ਉਜੜਦਾ ਜਾ ਰਿਹਾ, ਉਹ ਮੁਲਾਕਾਤਾਂ ਕਰ ਰਿਹਾ ਕੇਜਰੀਵਾਲ ਦੀਆਂ।
ਦੇਖੋ, ਜਿੱਥੇ ਤੱਕ ਆਪ ਦੀ ਗੱਲ ਹੈ, ਚੀਫ ਮਿਨਿਸਟਰ ਸਾਹਿਬ ਦੀ ਗੱਲ ਹੈ, ਇਹ ਤਾਂ ਬਾਹਰਲੇ ਤੇ ਜ਼ੋਰ ਲਾ ਰਹੇ ਨੇ। ਕਹਿੰਦੇ ਪੰਜਾਬ 'ਚ ਜੋ ਮਰਜ਼ੀ ਹੋਈ ਜਾਵੇ, ਜਿੰਨਾ ਕ੍ਰਾਈਮ ਅੱਜ ਪੰਜਾਬ ਦੇ ਵਿੱਚ ਹੋ ਰਿਹਾ ਹੈ, ਅੱਤਵਾਦ ਨਾਲੋਂ ਵੱਧ ਕ੍ਰਾਈਮ ਹੋ ਰਿਹਾ ਹੈ।
ਹੂੰ
ਡਰੱਗ ਦੀ ਗੱਲ ਕਰ ਲਈਏ, ਡਰੱਗ ਨਾਲ ਕਿੰਨੇ ਬੰਦੇ ਮਰ ਰਹੇ ਨੇ। ਮਾਈਨਿੰਗ ਦੀ ਗੱਲ ਕਰ ਲਈਏ, ਉੱਥੇ ਕੀ ਕੁਝ ਹੋ ਰਿਹਾ। ਇਹਨਾਂ ਨੇ ਜਿੰਨੀਆਂ ਵੈਲਫੇਅਰ ਦੀਆਂ ਸਕੀਮਾਂ ਸੀ ਸਾਰੀਆਂ ਬੰਦ ਕਰਤੀਆਂ। ਇੱਕ ਇੱਕੋ ਗੱਲ ਹੈ, ਇੱਕੋ ਰੱਟਾ ਹੈ, ਬਿਜਲੀ ਮਾਫ ਕਰਤੀ, ਬਿਜਲੀ ਮਾਫ ਕਰਤੀ। ਬਿਜਲੀ ਬਿਜਲੀ ਤਾਂ ਅਸੀਂ ਮਾਫ ਕੀਤੀ ਸੀ, ਦੋ ਸੌ ਯੂਨਿਟ ਅਸੀਂ ਮਾਫ ਕੀਤੇ ਸੀ, ਕਿਸਾਨਾਂ ਦੀ ਬਿਜਲੀ ਅਸੀਂ ਮਾਫ ਕੀਤੀ ਸੀ।
ਹੂੰ ਬਿਲਕੁਲ।
ਤੇ ਆ ਜਿੰਨੀਆਂ ਵੈਲਫੇਅਰ ਸਕੀਮਾਂ ਨੇ ਸਾਰੀਆਂ ਸ਼੍ਰੋਮਣੀ ਅਕਾਲੀ ਦਲ ਨੇ ਚਲਾਈਆਂ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਚਲਾਈਆਂ ਸੀ। ਸੋ ਇਹ ਇੱਕੋ ਕੰਮ ਕੰਮ ਕਰਕੇ ਇਹਨਾਂ ਨੇ ਵਾਅਦਾ ਨਹੀਂ ਸੀ ਕੀਤਾ ਕਿ ਅਸੀਂ ਸਾਡੀਆਂ ਜਿਹੜੀਆਂ ਭੈਣਾਂ ਨੇ, ਸਾਡੀ ਜਿਹੜੇ ਬੇਟੀਆਂ ਨੇ, ਉਹਨਾਂ ਨੂੰ ਅਸੀਂ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ।
ਹੂੰ ਹੂੰ ਹੂੰ
ਅੱਜ ਚੌਵੀ ਮਹੀਨੇ ਹੋ ਗਏ, ਇਹਦਾ ਮਤਲਬ ਚੌਵੀ ਹਜ਼ਾਰ ਰੁਪਏ ਤੋਂ ਉਹਦਾ ਖੜਾ ਨਾ।
ਹੂੰ
ਅੱਜ ਚੌਵੀ ਹਜ਼ਾਰ ਦੇ ਦੇ ਦੇਣ ਤਾਂ ਤੁਸੀਂ ਦੇਖ ਲਓ ਵੀ ਚੌਵੀ ਹਜ਼ਾਰ ਕਰੋੜ ਰੁਪਏ ਬਣ ਜਾਂਦਾ।
ਹੂੰ ਬਿਲਕੁਲ।
ਸਟੇਟ ਕਿੱਥੇ ਜਾਊਗੀ? ਸੱਤਰ ਹਜ਼ਾਰ ਕਰੋੜ ਰੁਪਏ ਨੇ ਕਰਜ਼ਾ ਲੈ ਲਿਆ, ਜਿਹੜੇ ਕਹਿੰਦੇ ਅਸੀਂ ਕਰਜ਼ਾ ਮੋੜਾਂਗੇ।
ਹੂੰ
ਮਾਈਨਿੰਗ ਚੋਂ ਕਹਿੰਦੇ ਸੀ ਅਸੀਂ ਪੈਸੇ ਕੱਢਾਂਗੇ, ਇਹ ਕਹਿੰਦੇ ਸ਼ਰਾਬ ਚੋਂ ਅਸੀਂ ਪੈਸੇ ਕੱਢਾਂਗੇ, ਕਰਪਸ਼ਨ ਚੋਂ ਪੈਸੇ ਕੱਢਾਂਗੇ।
ਹੂੰ ਹੂੰ
ਪੈਸੇ ਕੱਢੇ ਨੇ, ਇਹ ਨਹੀਂ ਕਿ ਨਹੀਂ ਕੱਢੇ। ਪੈਸੇ ਸ਼ਰਾਬ ਚੋਂ ਵੀ ਬਥੇਰੇ ਨਿਕਲੇ ਨੇ, ਕਰਪਸ਼ਨ ਚੋਂ ਵੀ ਬਥੇਰੇ ਨਿਕਲੇ ਨੇ, ਮਾਈਨਿੰਗ ਚੋਂ ਵੀ ਬਥੇਰੇ ਨਿਕਲੇ ਨੇ, ਪਰ ਉਹ ਸਰਕਾਰ ਕੋਲ ਨਹੀਂ ਗਏ, ਇਹਨਾਂ ਦੇ ਜੇਬਾਂ 'ਚ ਵਗ ਗਏ।
ਹੂੰ ਜਿਹੜਾ ਐਨ ਐਸ ਏ ਲਗਾਈ ਗਈ ਆ ਸਿੱਖਾਂ ਦੇ ਉੱਪਰ, ਬਾਹਰ ਡਿਬਰੂ ਜੇਲ੍ਹ ਦੇ ਵਿੱਚ ਭੇਜੇ ਗਏ ਨੇ, ਉਹ ਵੀ ਹਾਵੀ ਰਹੂਗਾ ਲੋਕ ਸਭਾ ਚੋਣਾਂ ਦੇ ਵਿੱਚ?
ਦੇਖੋ, ਇੱਦੋਂ ਮਾੜੀ ਗੱਲ ਕੀ ਹੋ ਸਕਦੀ ਹੈ?
ਹੂੰ
ਆਪਾਂ ਨੂੰ ਪਤਾ ਹੈ ਜੇ ਕੋਈ ਬੰਦਾ ਗਲਤੀ, ਚਲੋ ਮੈਂ ਵੀ ਗਲਤੀ ਕਰ ਸਕਦਾ, ਤੁਸੀਂ ਵੀ ਗਲਤੀ ਕਰ ਸਕਦੇ, ਕੋਈ ਬੰਦਾ ਗਲਤੀ ਕਰ ਸਕਦਾ।
ਹੂੰ
ਜੇ ਗਲਤੀ ਜਿੰਨੀ ਗਲਤੀ ਆਉਂਦੀ ਉਨੀ ਕੁ ਸਜ਼ਾ ਦੇ ਦਿਓ।
ਹੂੰ
ਇਹ ਥੋੜ੍ਹਾ ਵੀ ਐਨ ਐਸ ਏ ਲਾ ਦਿਓ। ਐਨ ਐਸ ਏ ਨੂੰ ਦੱਸੋ ਵੀ ਉਹ ਕੋਈ ਅੱਤਵਾਦੀ ਸੀ, ਟੈਰਰਿਸਟ ਸੀ, ਕੀ ਸੀ?
ਹੂੰ
ਪ੍ਰਚਾਰ ਕਰਦਾ ਸੀ, ਉਹ ਉਹ ਨਸ਼ੇ ਛਡਾਉਂਦਾ ਸੀ, ਚੰਗੇ ਪਾਸੇ ਲਾਉਂਦਾ ਸੀ।
ਹੂੰ
ਜੇ ਕਿਤੇ ਕੋਈ ਗਲਤੀ, ਚਲੋ ਆਪਾਂ ਇਹ ਗੱਲ ਮੰਨਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਥਾਣੇ 'ਚ ਨਹੀਂ ਸੀ ਲੈ ਕੇ ਜਾਣਾ ਚਾਹੀਦਾ, ਇਹ ਅਸੀਂ ਸੌ ਪਰਸੈਂਟ ਮੰਨਦੇ ਹਾਂ। ਪਰ ਉਹ ਉੱਦਾਂ ਦੀ ਉਹਨੂੰ ਕਹਿ ਦਿਓ, ਸਮਝਾ ਦਿਓ।
ਮੰਨਦੇ, ਠੀਕ ਆ।
ਇਹ ਤਾਂ ਗੱਲ ਹੁੰਦੀ ਹੈ ਵੀ ਆਪ ਸਮਝਾਓ ਬੰਦੇ ਨੂੰ ਵੀ ਭਾਈ ਆਹ ਤੇਰੀ ਗਲਤੀ ਹੈ, ਇਹ ਗਲਤੀ ਠੀਕ ਕਰ।
ਹੂੰ
ਪਰ ਇਹ ਥੋੜ੍ਹਾ ਵੀ ਤੁਸੀਂ ਐਨ ਐਸ ਏ ਲਾ ਕੇ ਬੰਦੇ ਨੂੰ ਜ਼ਰੂਰ ਜੇਲ੍ਹ 'ਚ ਭੇਜ ਦਿਓ।
ਇੱਕ ਪਾਸੇ ਹਾੜੀ ਦਾ ਸੀਜ਼ਨ ਵੀ ਚੱਲ ਰਿਹਾ, ਮੰਡੀਆਂ 'ਚ ਪ੍ਰਬੰਧ ਨੇ, ਜਿਹੜਾ ਬਾਰਿਸ਼ ਹੋਈ ਹੈ ਕੱਲ੍ਹ ਦੀ, ਉਸ ਦੇ ਨਾਲ ਕਣਕਾਂ ਜਿਹੜੀਆਂ ਕਿਸਾਨਾਂ ਦੀਆਂ ਮੰਡੀਆਂ 'ਚ ਬਹੁਤ ਹਾਲਾਤ ਮਾੜੇ ਨੇ, ਕਣਕ ਦੀ ਸਰਕਾਰੀ ਖਰੀਦ ਵੀ ਨਹੀਂ ਹੋ ਰਹੀ।
ਇਹ ਤਾਂ ਇਹਨਾਂ ਨੂੰ ਫਿਕਰ ਹੈ ਨਹੀਂ, ਨਾ ਕਣਕ ਦਾ ਫਿਕਰ ਹੈ, ਨਾ ਪਰਚੇਜ ਦਾ ਫਿਕਰ ਹੈ, ਨਾ ਟਰਾਂਸਪੋਰਟ ਦਾ ਫਿਕਰ ਹੈ।
ਹੂੰ
ਇਹਨਾਂ ਨੂੰ ਤਾਂ ਫਿਕਰ ਸਿਰਫ ਕੇਜਰੀਵਾਲ ਸਾਹਿਬ ਦਾ ਜਾਂ ਫਿਰ ਦੂਜੀਆਂ ਸਟੇਟਾਂ 'ਚ ਹੈ। ਇਹਨਾਂ ਨੂੰ ਤਾਂ ਆਪਣਾ ਜਹਾਜ਼ ਵਰਤਣਾ ਇਹਨਾਂ ਨੇ।
ਹੂੰ
ਜਹਾਜ਼ ਦੀ ਗੱਲ ਹੈ ਵੀ ਇੱਥੋਂ ਉੱਥੇ, ਇੱਥੋਂ ਉੱਥੇ, ਹੋਰ ਇੱਦੋਂ ਬਾਅਦ ਕੁਛ ਨਹੀਂ। ਉਹਦੇ ਲਈ ਵਰਤ ਰੱਖਣ ਨੂੰ ਤਿਆਰ ਨੇ, ਉਹਦੇ ਲਈ ਮਿਲਣ ਨੂੰ ਤਿਆਰ ਨੇ, ਉਹਦੇ ਲਈ ਐਜੀਟੇਸ਼ਨ ਕਰਨ ਨੂੰ ਤਿਆਰ ਨੇ। ਇੱਕੋ ਗੱਲ ਹੈ, ਕੇਜਰੀਵਾਲ ਕੇਜਰੀਵਾਲ, ਜਿਹਨੇ ਭੱਠਾ ਬਿਠਾਤਾ ਪੰਜਾਬ ਦਾ।
ਲਾਸਟ ਸਵਾਲ ਆ ਰੱਖੜਾ ਸਾਹਿਬ, ਜਿਹੜੇ ਪਾਰਟੀਆਂ ਛੱਡ ਛੱਡ ਜਾ ਰਹੇ ਨੇ, ਲੋਕਾਂ ਦੇ ਵਿੱਚ ਵੀ ਇਹ ਗੱਲਾਂ ਹੋ ਗਈਆਂ ਵੀ ਆਪਦੇ ਘਰਾਂ ਦੇ ਲਈ, ਆਪਦੀ ਸ਼ੋਹਰਤ ਲਈ ਇਹ ਸਾਡੇ ਲੋਕਾਂ ਨੂੰ ਵਰਤਦੇ ਨੇ, ਪਰ ਇਹ ਕਹਿੰਦੇ ਲੋਕ ਕਹਿੰਦੇ ਨੇ ਇਸ ਬਾਰੇ ਨੂੰ ਮਾਫ ਨਹੀਂ ਕਰਾਂਗੇ, ਭਾਵੇਂ ਕਿ ਤੁਹਾਡਾ ਟਿੰਨੂ ਹੋਵੇ, ਚਾਹੇ ਬਿੱਟੂ ਹੋਵੇ, ਚਾਹੇ ਰਿੰਕੂ ਹੋਵੇ, ਕਾਫੀ ਲੋਕ ਜਿਹੜੇ ਨਜ਼ਾਰੇ ਲੈ ਲੈ ਕੇ ਪਾਰਟੀਆਂ ਦੇ ਵਿੱਚ ਆ ਦੂਸਰੀਆਂ ਪਾਰਟੀਆਂ 'ਚ ਚਲੇ ਗਏ।
ਦੇਖੋ, ਇਹ ਕੋਈ ਬਹੁਤਾ ਵਧੀਆ ਟ੍ਰੈਂਡ ਨਹੀਂ ਹੈ ਕਿ ਆਪਾਂ ਅੱਜ ਤੱਕ ਗੁਣ ਗਾ ਰਹੇ ਹਾਂ, ਅੱਜ ਤੱਕ ਕਹਿ ਰਹੇ ਵੀ ਪਾਰਟੀ ਬੜੀ ਵਧੀਆ ਜੀ, ਅਸੀਂ ਬਹੁਤ ਚੰਗੇ ਹਾਂ।
ਹੂੰ ਹੂੰ
ਮੈਂ ਵੀ ਕਹਿ ਰਿਹਾ ਅੱਜ ਤੇਰੇ ਕੋਲ ਕਿ ਸ਼੍ਰੋਮਣੀ ਅਕਾਲੀ ਦਲ ਸਾਡਾ ਬਹੁਤ ਵਧੀਆ, ਮੇਰਾ ਵੀ ਬਹੁਤ ਤਵਾ ਲਾਇਆ ਇਹਨਾਂ ਨੇ ਕਿ ਜੀ ਬੀਜੇਪੀ 'ਚ ਵਗ ਗਿਆ ਜੀ, ਆਹ ਆ ਗਿਆ, ਕਦੇ ਮੈਂ ਸੋਚਿਆ ਵੀ ਹੈ ਨਹੀਂ।
ਹੂੰ ਤਵਾ ਲਾਇਆ। ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੈਗੇ, ਸ਼੍ਰੋਮਣੀ ਅਕਾਲੀ ਦਲ 'ਚ ਰਹਾਂਗੇ, ਕੰਮ ਕਰਾਂਗੇ।
ਹੂੰ
ਠੀਕ ਹੈ, ਨਾਰਾਜ਼ਗੀਆਂ ਹੋਣਗੀਆਂ ਹੋਰ ਪਾਰਟੀ ਦੇ ਵਿੱਚ, ਪਰ ਫਿਰ ਪਾਰਟੀ ਦੱਬ ਕੇ ਕੰਮ ਕਰਨਾ ਚਾਹੀਦਾ, ਵੱਧ ਕੰਮ ਕਰਨਾ ਚਾਹੀਦਾ।
ਵੱਧ ਕਰਨਾ ਚਾਹੀਦਾ।
ਆਪਣੇ ਆਪ ਪਾਰਟੀ ਤੁਹਾਨੂੰ ਇੱਜ਼ਤ ਮਾਨ ਦਿੰਦੀ ਹੈ।
ਹੂੰ
ਸੋ ਜਿਹੜੇ ਪਾਰਟੀ ਛੱਡ ਕੇ ਦੂਜੇ ਪਾਰਟੀ ਜਾਂਦੇ ਨੇ, ਉਹਨਾਂ ਦੀ ਕੋਈ ਇੱਜ਼ਤ ਨਹੀਂ ਹੁੰਦੀ ਹੈ, ਉਹਨਾਂ ਦੀ ਤਾਂ ਦੁਰਫਿਟੇ ਦੁਰਫਿਟੇ ਹੁੰਦੀ ਹੈ।
ਨਹੀਂ, ਹੂੰ
ਆਪਾਂ ਦੇਖ ਹੀ ਰਹੇ ਹਾਂ ਸਾਰੇ ਤੇ ਕਿ ਆਪਾਂ ਕਿੰਨਾ ਉਹਨਾਂ ਨੂੰ ਨਫ਼ਰਤ ਕਰਦੇ ਹਾਂ, ਕਿੰਨਾ ਉਹ ਕਰਦੇ ਹਾਂ, ਲੋਕ ਵੀ ਇਹ ਗੱਲ ਕਰਦੇ ਨੇ।
ਹੂੰ ਸਿਕੰਦਰ ਸਿੰਘ ਮਲੂਕਾ ਦਾ ਵੀ ਕਦੇ ਹਲਕਾ ਇੰਚਾਰਜ ਚੇਂਜ ਕਰ ਦਿੱਤਾ, ਕੀ ਕਾਰਨ ਕੀ ਹੋਇਆ?
ਦੇਖੋ, ਇਸ ਚੀਜ਼ ਦੀ ਮੈਨੂੰ ਵੀ ਸਮਝ ਨਹੀਂ ਆਈ ਵੀ ਸੁਣਦੇ ਤਾਂ ਇਹੀ ਸੀ ਵੀ ਉਹ ਹਮੇਸ਼ਾ ਇਹ ਗੱਲ ਕਹਿ ਰਹੇ ਸੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ 'ਚ ਹਾਂ, ਸਾਡੇ ਬੱਚਿਆਂ ਨੇ ਥੋੜ੍ਹੀ ਜਿਹੀ ਗਲਤੀ ਕੀਤੀ ਹੈ, ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗਾ।
ਹੂੰ ਹੂੰ
ਅਤੇ ਕਾਰਨ ਪਤਾ ਨਹੀਂ ਕੀ ਹੋਇਆ, ਮੈਂ ਮੇਰੀ ਗੱਲ ਨਹੀਂ ਹੋਈ ਪ੍ਰਧਾਨ ਸਾਹਿਬ ਨਾਲ ਕਿ ਵੀ ਹਲਕਾ ਇੰਚਾਰਜ ਥੋੜ੍ਹਾ ਜਿਹਾ ਛੇਤੀ ਬਦਲਤਾ, ਇੰਨੀ ਛੇਤੀ ਨਹੀਂ ਸੀ ਬਦਲਣਾ ਚਾਹੀਦਾ, ਉਹਨੂੰ ਪੁੱਛਣਾ ਚਾਹੀਦਾ ਸੀ, ਬੁਲਾਉਣਾ ਚਾਹੀਦਾ ਸੀ ਉਹਨੂੰ ਵੀ ਇਹ ਦੱਸੋ ਜੀ ਮਲੂਕਾ ਸਾਹਿਬ ਤੁਹਾਡੀ ਕੀ ਰਾਏ ਹੈ, ਕੀ ਕਰਨਾ ਚਾਹੁੰਦੇ ਹੋ।
ਹੂੰ ਹੂੰ ਹੂੰ
ਪਰ ਜਿੱਥੇ ਤੱਕ ਮੈਂ ਪ੍ਰੈਸ 'ਚ ਹੀ ਪੜ੍ਹਿਆ ਕਿ ਉਹ ਇਹੀ ਗੱਲ ਕਹਿੰਦੇ ਰਹੇ ਨੇ ਕਿ ਮੈਂ ਸ਼੍ਰੋਮਣੀ ਅਕਾਲੀ ਦਲ 'ਚ ਹਾਂ, ਮੈਂ ਪ੍ਰਧਾਨ ਸਾਹਿਬ ਦੇ ਨਾਲ ਹਾਂ ਅਤੇ ਬੱਚਿਆਂ ਨੂੰ ਮੈਂ ਸਮਝਾਊਂਗਾ।
ਹੂੰ
ਅਤੇ ਮੈਨੂੰ ਵੀ ਟੈਲੀਫੋਨ ਆਇਆ ਸੀ ਵੀ ਤੁਸੀਂ ਵੀ ਸਮਝਾਓ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਰੱਖੜਾ ਸਾਹਿਬ। ਇਹ ਸਨ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਨੇ ਲੋਕ ਸਭਾ ਤੇ ਗੱਲਬਾਤ ਕੀਤੀ ਆ, ਜੋ ਕਿ ਪਟਿਆਲਾ ਲੋਕ ਸਭਾ ਦੀ ਸੀਟ ਆ ਜਿਹੜੀ ਅਠਾਰਾਂ ਲੱਖ ਦੇ ਲਗਭਗ ਜਿਹੜੀ ਵੋਟਰ ਨੇ ਉਸਦੀ ਵੋਟ ਦਾ ਇਸਤੇਮਾਲ ਕਰਨਗੇ।
ਧੰਨਵਾਦ, thank you ਜੀ, thank you, ਧੰਨਵਾਦ।
ਇੱਕ ਜੂਨ ਨੂੰ, ਤਿੰਨ ਜੂਨ ਨੂੰ ਨਤੀਜਾ ਆਵੇਗਾ, ਪਰ ਹਰ ਪਾਰਟੀ ਆਪਣੀ ਜਿੱਤ ਦਾ ਦਾਅਵਾ ਜ਼ਰੂਰ ਕਰਦੀ ਹੈ, ਪਰ ਲੋਕਾਂ ਨੇ ਫਤਵਾ ਦੇਣਾ ਕਿਸ ਪਾਰਟੀ ਦੇ ਹੱਕ ਦੇ ਵਿੱਚ ਜਿਹੜੇ ਲੋਕ।